ਬਾਈ ਦਾ ਪਹਿਲਾਂ ਤਾਂ ਪੇਜ ਫੋਲੋ ਕਰ ਲਓ ਬਾਈ ਦਾ, ਭਲਵਾਨ ਬਾਈ ਨੇ ਬਣਾਇਆ ਪੇਜ। ਤੇ ਵੀਰੋ, ਇੱਥੇ ਪਟਿਆਲੇ ਇੰਜਣ ਵੀ ਮਿਲ ਜਾਂਦੇ ਆ ਸੋਨਾਲੀਕਾ ਨੇ, ਜਿਨ੍ਹਾਂ ਨੇ ਵੱਡੇ ਇੱਕ ਸੌ ਦਸ ਹਾਰਸ ਪਾਵਰ ਲੈਣਾ, ਨੱਬੇ ਲੈਣਾ ਇੰਜਣ, ਜਿਨ੍ਹਾਂ ਨੇ ਮੋਡੀਫਾਈ ਕਰਾਉਣੇ ਆ ਟਰੈਕਟਰ, ਪਟਿਆਲੇ ਪੇਟੀ ਬੰਦ ਇੰਜਣ ਮਿਲ ਜਾਂਦੇ ਆ। ਆਪਣਾ ਦੁਕਾਨਦਾਰਾਂ ਦੇ ਨੰਬਰ ਲੈ ਕੇ, ਅੱਜ ਕੱਲ੍ਹ ਮਿਲ ਜਾਂਦੇ ਆਨਲਾਈਨ ਨੰਬਰ, ਆਪਣਾ ਕੱਢ ਕੇ ਪਤਾ ਕਰਕੇ ਆਪਣਾ ਆ ਜਾਇਆ ਕਰੋ। ਸਾਰੇ ਟਰੈਕਟਰਾਂ ਦਾ ਇੰਜਣ ਮਿਲ ਜਾਂਦੇ ਆ, ਫਾਰਮ ਟਰੈਕ ਦਾ, ਸੋਨਾਲੀਕਾ ਦਾ, ਕਿਸੇ ਟਰੈਕਟਰ ਦਾ ਵੀ ਇੰਜਣ ਲੈਣਾ ਬਈ ਆਪਣਾ ਤੁਸੀਂ, ਗੇਅਰ ਲੈਣੇ ਹੋਏ, ਅੱਜ ਕੱਲ੍ਹ ਤੋਰੇ ਵਧਾਉਣੇ ਹੁੰਦੇ ਜਿਨ੍ਹਾਂ ਨੇ। ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਆਹ ਮਹੀਨਾ ਥੋੜ੍ਹਾ ਜਿਹਾ ਤੋਰੇ ਵਧਾਉਣ ਦੇ ਵਿੱਚ ਜ਼ੋਰ ਵੱਧ ਚੱਲਣਾ ਲੋਕਾਂ ਦਾ, ਤੇ ਦੂਰੋਂ ਨੇੜਿਓਂ ਟਰੈਕਟਰ ਆਉਣੇ ਆ। ਜਿਨ੍ਹਾਂ ਨੇ ਤੋਰੇ ਵਧਾਉਣੇ ਆ, ਉਹ ਵੀ ਸਮਾਨ ਮਿਲ ਜਾਂਦਾ ਪਟਿਆਲਿਓਂ। ਪੂਰੇ ਗੇਅਰ ਵੀ ਮਿਲ ਜਾਂਦੇ ਤੇ ਵਿੱਚੋਂ ਗਰਾਰੀਆਂ ਲੈਣੀਆਂ ਹੁੰਦੀਆਂ, ਉਹ ਵੀ ਮਿਲ ਜਾਂਦੀਆਂ। ਜੇ ਕੋਈ ਤੇਲ ਬ੍ਰੇਕਾਂ ਕਰਨੀਆਂ, ਉਹ ਮਿਲ ਜਾਂਦਾ ਸਮਾਨ। ਪਾਵਰ ਸਟੀਅਰਿੰਗ ਕਰਨਾ, ਉਹ ਮਿਲ ਜਾਂਦਾ। ਜੇ ਕੋਈ ਇੰਜਣਾਂ ਦੀਆਂ ਪਾਵਰਾਂ ਵਧਾਉਣੀਆਂ ਤਾਂ ਉਹ ਵੀ ਸਮਾਨ ਮਿਲ ਜਾਂਦਾ। ਤੇ ਦੋਸਤੋ, ਬਾਈ ਦਾ ਪੇਜ ਫੋਲੋ ਕਰ ਲਿਓ, ਨਵਾਂ ਪੇਜ ਬਣਾਇਆ ਬਾਈ ਨੇ। ਤੇ ਧੰਨਵਾਦ ਬਾਈ ਜੀ, ਹੋਰ ਦੱਸ ਵੀਰੇ।
ਧੰਨਵਾਦ ਜੀ ਬਹੁਤ ਬਹੁਤ। ਬਾਈ ਲਓ ਜਿਹੜਾ ਮਰਜ਼ੀ ਸਮਾਨ ਲੈ ਸਕਦੇ ਹੋ ਵੀਰੇ।
ਹੈਲੋ ਹੈਲੋ, ਹਾਂਜੀ ਵੀਰੇ।
ਕਿਸੇ ਨੇ ਹਾਈ ਸਪੀਡ ਕਰਨਾ ਹੋਵੇ ਟਰੈਕਟਰ ਟਰਾਲੀ ਖਿੱਚ ਮੁਕਾਬਲੇ ਨੂੰ ਤਿਆਰ ਕਰਨਾ ਹੋਵੇ।
ਹਾਂਜੀ ਹਾਂਜੀ ਵੀਰੇ।
ਆਹ ਬਾਈ ਦੀ ਦੁਕਾਨ ਨੰਬਰ
ਹਾਂ ਭਾਜੀ, ਅਰਜਨ ਦੀ ਵੀਹ ਤੋਂ ਪੱਚੀ ਹਜ਼ਾਰ ਦੀ ਪਾਵਰ ਸਟੀਅਰਿੰਗ ਦੀ ਕਿੱਟ ਹੈ ਜੀ,
ਤੁਹਾਨੂੰ ਬਾਹਰੋਂ ਵੀ ਦਿਖਾਉਂਦੇ ਆ ਬਾਈ ਦੀ ਦੁਕਾਨ।
ਵੀਹ ਤੋਂ ਪੱਚੀ ਹਜ਼ਾਰ ਦੀ ਪਾਵਰ।
ਤਿੰਨ ਸੌ ਇੱਕੀ ਤਿੰਨ ਸੌ ਬਾਈ ਭਲਵਾਨ ਟਰੈਕਟਰ ਪਟਿਆਲਾ।
ਨਹੀਂ ਹੋ ਰਿਹਾ ਸਟਾਰਟ, ਚਾਬੀ ਭੰਨ ਦੇਣਾ।
ਦੇਖੋ ਇੰਜਣ, ਬਾਈ ਤੋਂ ਕੋਈ ਮਰਜ਼ੀ ਸਮਾਨ ਲੈ ਸਕਦੇ।
ਕੱਲ ਸਾਡੇ ਕੀਤੇ ਹੋਣਾ ਕੀ ਹੈ ਪਰਸੋਂ ਤੇ ਨਾ ਪੰਜਾਹ ਬਾਈ ਮਿਲਦੇ ਸੀਗੇ ਉੱਥੋਂ ਖੜੇ ਸੀ।
ਮਾੜਾ ਵੀਰੇ ਆਪਣਾ ਦੁਕਾਨ ਨੰਬਰ ਦੱਸ ਦਿਓ।
ਦੁਕਾਨ ਨੰਬਰ ਬਾਈ ਜੀ ਤਿੰਨ ਸੌ ਇੱਕੀ, ਤਿੰਨ ਸੌ ਬਾਈ, ਤਿੰਨ ਸੌ ਤੇਈ, ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਤਰਤਾਲੀ ਤੇ। ਠੀਕ ਹੈ ਜੀ, ਓਕੇ ਬਾਈ ਜੀ।
ਠੀਕ ਹੈ, ਬਹੁਤ ਧੰਨਵਾਦ ਵੀਰੇ। ਠੀਕ ਹੈ ਜੀ।
ਤੇ ਉਹਨਾਂ ਜੀ
ਤੇ ਤੁਹਾਨੂੰ ਹੁਣ ਹੋਰ ਦਿਖਾਉਂਦੇ ਆ ਤੇ ਕਿਟ।
ਸਾਡੀ ਵੀ ਬਣਾ ਲਾ ਬਈ ਵੀਡੀਓ ਵਿੱਚ ਅਸੀਂ ਵੀ ਆ ਜਾਂਗੇ।
ਲਓ ਜੀ ਲਓ, ਆਹ ਦੇਖੋ ਬਾਈ ਜੀ।
ਲੈ ਲਾਂਗਾ, ਚੱਲ ਕੋਈ ਨਹੀਂ। ਥੋੜਾ ਮੋੜਾ ਚਾਰ ਸੌ ਹੀ ਲੈ ਕੇ ਚਾਰ ਸੌ।